ਅੱਜ ਵਰਕਸ਼ਾਪ ਦੇ ਵਿੱਚ ਹੈਰਾਨ ਕਰਦੀਆਂ ਤਸਵੀਰਾਂ ਮਿਲੀਆਂ। ਦੱਸ ਦਈਏ ਕਿ ਤਿੰਨ ਚਾਰ ਫੌਜੀ ਭਰਾ ਇੱਥੇ ਕੰਮ ਕਰਾਉਣ ਆਏ ਹੋਏ ਸੀ ਇੱਕ ਵਰਕਸ਼ਾਪ ਦੇ ਵਿੱਚ। ਦੱਸ ਦਈਏ ਕਿ ਗੁਰਦਾਸਪੁਰ ਦੀ ਵਰਕਸ਼ਾਪ ਹੈ ਔਰ ਇੱਕ ਵਿੱਚ ਹੈਰਾਨੀਜਨਕ ਖੁਲਾਸਾ ਕੀ ਹੋਇਆ ਕਿ ਇੱਕ ਇਹਨਾਂ ਵਿੱਚ ਜੇ ਇਹ ਤਿੰਨ ਚਾਰ ਭਰਾ ਇੰਡੀਅਨ ਆਰਮੀ ਦੇ ਸੀ, ਲੇਕਿਨ ਇੱਕ ਭਰਾ ਦੱਸ ਦਈਏ ਕਿ ਵਾਈਟ ਪਾਸਪੋਰਟ ਵਾਲਾ ਜੋ ਬ੍ਰਿਟਿਸ਼ ਆਰਮੀ ਦੇ ਵਿੱਚ ਭਰਤੀ ਹੋਇਆ ਸੀ। ਔਰ ਦੱਸ ਦਈਏ ਕਿ ਬ੍ਰਿਟਿਸ਼ ਆਰਮੀ ਦਾ ਉਹ ਬਜ਼ੁਰਗ ਇਸ ਵੇਲੇ ਤੁਹਾਨੂੰ ਦੱਸ ਦਈਏ ਇਸ ਵਰਕਸ਼ਾਪ ਦੇ ਵਿੱਚ ਆਇਆ ਹੋਇਆ ਔਰ ਕਹਿੰਦਾ ਹੈ ਕਿ ਮੈਂ ਕੁਝ ਸਾਹਮਣੇ ਕਹਿਣਾ ਨਹੀਂ, ਲੇਕਿਨ ਉਸਨੇ ਜੋ ਸਟੋਰੀ ਦੱਸੀ ਆ, ਹੈਰਾਨ ਕਰਦੀਆਂ ਤਸਵੀਰਾਂ ਨੇ। ਉਸਨੇ ਕਿਹਾ ਕਿ ਮੈਂ ਬ੍ਰਿਟਿਸ਼ ਆਰਮੀ ਦਾ ਨੌਜਵਾਨ ਰਿਹਾ ਔਰ ਮੈਂ ਸੰਨ 78 ਦੇ ਵਿੱਚ, 78 ਦੇ ਵਿੱਚ ਭਰਤੀ ਹੋਇਆ ਸੀ। ਤਾਂ ਹੁਣ ਦੱਸ ਦਈਏ ਕਿ ਇਸ ਵਰਕਸ਼ਾਪ ਵਿੱਚ ਆਇਆ ਹੋਇਆ ਔਰ ਤੁਹਾਨੂੰ ਤਸਵੀਰਾਂ ਵਿਖਾਉਂਦੇ ਆ ਉਸ ਬਜ਼ੁਰਗ ਦੀਆਂ ਕਿ ਵਾਈਟ ਪਾਸਪੋਰਟ ਦੇ ਕੇ ਗਵਰਨਮੈਂਟ, ਇੰਡੀਅਨ ਗਵਰਨਮੈਂਟ ਨੇ ਭੇਜਿਆ ਸੀ ਔਰ ਬ੍ਰਿਟਿਸ਼ ਆਰਮੀ ਦੇ ਵਿੱਚ ਜਾ ਕੇ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਜਾ ਕੇ ਇਹਨਾਂ ਨੇ ਡਿਊਟੀ ਕੀਤੀ ਆ। ਹੁਣ ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ ਔਰ ਇਹ ਬਜ਼ੁਰਗ ਇਸ ਵੇਲੇ ਚੰਗੇ ਮੁਕਾਮ ਤੇ, ਚੰਗੀ ਸ਼ਖਸੀਅਤ ਨੇ ਗੁਰਦਾਸਪੁਰ ਦੀ ਔਰ ਇਹਨਾਂ ਦਾ ਸੁਭਾਅ ਬਹੁਤ ਮਿਲਾਪੜਾ ਹੈ। ਪਿਛਲੀਆਂ ਖਬਰਾਂ ਵਿੱਚ ਤੁਸੀਂ ਕਈਆਂ ਵਿੱਚ ਸਾਡੇ ਨਾਲ ਇਹਨਾਂ ਦਾ ਮੇਲ ਜੋਲ ਵੇਖਿਆ ਹੋਵੇਗਾ, ਲੇਕਿਨ ਅੱਜ ਤੁਹਾਨੂੰ ਤਸਵੀਰਾਂ ਵਿਖਾ ਦਈਏ ਉਹ ਬਜ਼ੁਰਗ ਜਿਨ੍ਹਾਂ ਦੇ ਕੋਲ ਵਾਈਟ ਪਾਸਪੋਰਟ ਸੀ। ਸੁਣਿਆ ਸੀ ਰੈੱਡ ਪਾਸਪੋਰਟ ਹੁੰਦਾ, ਯੈਲੋ ਪਾਸਪੋਰਟ ਹੁੰਦਾ ਔਰ ਬਲੂ ਪਾਸਪੋਰਟ ਹੁੰਦਾ, ਲੇਕਿਨ ਆਹ ਦੱਸ ਦਈਏ ਕਿ ਵਾਈਟ ਪਾਸਪੋਰਟ ਸੀਗਾ ਜੋ ਇਹਨਾਂ ਨੇ ਬ੍ਰਿਟਿਸ਼ ਆਰਮੀ ਦੇ ਵਿੱਚ ਇਹਨਾਂ ਨੂੰ ਜਾਣ ਦਾ ਮੌਕਾ ਮਿਲਿਆ। ਹੋਰ ਵੀ ਕਈ ਪਰਿਵਾਰਾਂ ਦੇ ਬਜ਼ੁਰਗ ਉਸ ਉਮਰ ਵਿੱਚ ਬ੍ਰਿਟਿਸ਼ ਆਰਮੀ 'ਚ ਗਏ ਹੋਣਗੇ ਜਾਂ ਜਿਨ੍ਹਾਂ ਦੇ ਕੋਲ ਵੀ ਕੋਈ ਜਾਣਕਾਰੀ ਹੋਵੇ, ਸਾਨੂੰ ਕਮੈਂਟ ਜ਼ਰੂਰ ਕਰਿਓ ਕਿ ਇਸ ਪਿੰਡ ਦੇ, ਇਸ ਪਰਿਵਾਰ ਦੇ ਮੈਂਬਰ ਵੀ ਇਸ ਬ੍ਰਿਟਿਸ਼ ਆਰਮੀ ਵਿੱਚ ਰਹੇ ਆ। ਹੁਣ ਤੁਹਾਨੂੰ ਬਜ਼ੁਰਗ ਦੀਆਂ ਤਸਵੀਰਾਂ ਵੀ ਵਿਖਾਉਂਦੇ ਆ, ਲੇਕਿਨ ਬਜ਼ੁਰਗ ਥੋੜ੍ਹਾ ਝੱਕ ਰਿਹਾ ਸੀ। ਤਾਂ ਇਹ ਤਸਵੀਰਾਂ ਜੋ ਸਾਹਮਣੇ ਆਈਆਂ ਨੇ, ਬਿਲਕੁਲ ਸੋਹਣੀਆਂ ਤਸਵੀਰਾਂ ਨੇ। ਵਧੀਆ ਗੱਲਬਾਤ ਹੈ ਕਿ ਕਿਸੇ ਨੇ ਕਿਸੇ ਸਮੇਂ ਨਾਲ ਆਹ ਬਜ਼ੁਰਗ ਨੇ ਔਰ ਇਹਨਾਂ ਦਾ ਇਸ ਵੇਲੇ ਚੰਗਾ ਕਾਰੋਬਾਰ ਹੈ। ਇਸ ਵੇਲੇ ਇਹਨਾਂ ਕੋਲ ਇੱਕ ਭੱਠਾ ਹੈ, ਹੋਰ ਬਹੁਤ ਸਾਰੇ ਕਾਰੋਬਾਰ ਨੇ, ਚੰਗੇ ਚੰਗੀਆਂ ਕਲੋਨੀਆਂ ਨੇ ਔਰ ਬਹੁਤ ਵਧੀਆ ਸ਼ਖਸੀਅਤ ਨੇ, ਬਹੁਤ ਨਿੱਘਾ ਸੁਭਾਅ। ਔਰ ਇਹਨਾਂ ਦੀ ਜਦੋਂ ਅਸੀਂ ਇਹ ਗੱਲਬਾਤ ਸੁਣੀ ਆ ਤਾਂ ਸਾਡਾ ਮਨ ਕਰਿਆ ਕਿ ਅਸੀਂ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਕੋਲੋਂ ਇਹ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਵਾਕਈ ਹੀ ਹੋਰ ਵੀ ਕਈ ਇੰਡੀਅਨ ਪਰਿਵਾਰ, ਕਈ ਸਿੱਖ ਪਰਿਵਾਰ ਇਸ ਤਰ੍ਹਾਂ ਦੇ ਹੋਣਗੇ ਜਿਨ੍ਹਾਂ ਦੇ ਕਈ ਨੌਜਵਾਨ ਪੁੱਤਰ ਉਸ ਸਮੇਂ ਵਿੱਚ ਬ੍ਰਿਟਿਸ਼ ਆਰਮੀ ਦੇ ਵਿੱਚ ਜਿਹਨਾਂ ਸਰਵਿਸ ਕੀਤੀ ਹੋਵੇ ਤੇ ਵਾਈਟ ਪਾਸਪੋਰਟ ਦੇ ਨਾਲ ਜਿਹੜੇ ਗਏ ਆ। ਔਰ ਵਾਈਟ ਪਾਸਪੋਰਟ ਵੇਖੋ, ਮਿਲਾਪੜਾ ਸੁਭਾਅ ਆ, ਸੁਭਾਅ ਬਹੁਤ ਮਿਲਾਪੜਾ। ਹਰ ਇਨਸਾਨ ਨੂੰ ਜਦੋਂ ਮਿਲਦੇ ਆ ਤਾਂ ਇਨਸਾਨ ਖੁਸ਼ ਹੋ ਜਾਂਦਾ ਹੈ। ਔਰ ਕਈ ਵਾਰ ਤਾਂ ਇਹਨਾਂ ਦੇ ਨਾਲ ਵਾਰਤਾ ਸਾਡਾ ਹੁੰਦਾ ਹੀ ਰਹਿੰਦਾ, ਅਕਸਰ ਹੀ ਮੇਲ ਜੋਲ ਹੁੰਦਾ ਰਹਿੰਦਾ। ਔਰ ਜੈਂਟਲਮੈਨ ਟਾਈਪ ਨੇ। ਇਹ ਗੁਰਦਾਸਪੁਰ ਦੇ ਰਹਿਣ ਵਾਲੇ ਆ, ਪਿੰਡ ਜੋਗਰ ਤੋਂ ਨੇ ਸਰਦਾਰ ਜੀ ਔਰ ਗੁਰਦਾਸਪੁਰ ਸ਼ਹਿਰ 'ਚ ਰਹਿੰਦੇ ਨੇ ਇਸ ਵੇਲੇ ਔਰ ਬਹੁਤ ਵਧੀਆ ਸ਼ਖਸੀਅਤ।
ਨਿੱਘੇ ਸੁਭਾਅ ਦੇ ਮਾਲਕ ਹੈ। ਔਰ ਪਹਿਲੇ ਤਾਂ ਅਸੀਂ ਹੈਰਾਨ ਕਰਦੀ ਗੱਲ ਸੁਣੀ ਹੈ ਕਿ ਜਦੋਂ ਵਾਈਟ ਪਾਸਪੋਰਟ ਔਰ ਬ੍ਰਿਟਿਸ਼ ਆਰਮੀ ਦਾ ਨੌਜਵਾਨ ਸੁਣਿਆ ਔਰ ਦੱਸਦੇ ਆ ਕਿ ਬਹੁਤ ਵਧੀਆ ਅਸੀਂ ਡਿਊਟੀ ਕੀਤੀ ਔਰ ਕਈ ਦੇਸ਼ਾਂ ਵਿੱਚ ਸਾਨੂੰ ਜਾਣ ਦਾ ਮੌਕਾ ਮਿਲਿਆ। ਔਰ ਵਾਈਟ ਪਾਸਪੋਰਟ ਕੀ ਹੁੰਦਾ, ਕਿਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਮਿਲਿਆ ਸੀ, ਜਿਸ ਕੋਲ ਵੀ ਜਾਣਕਾਰੀ ਹੋਵੇ ਕਮੈਂਟ ਜ਼ਰੂਰ ਕਰਿਓ। ਔਰ ਜੇ ਕੋਈ ਬਜ਼ੁਰਗ ਸਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦਾ ਹੋਵੇ ਤਾਂ ਸਾਨੂੰ ਕਮੈਂਟ ਕਰ ਸਕਦਾ, ਕਾਲ ਕਰ ਸਕਦਾ। ਧੰਨਵਾਦ।